ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, This side Simran representing team C B Infotech Gurdaspur। ਜਿਵੇਂ ਕਿ ਤੁਹਾਡੀ ਗਰਮੀ ਦੀਆਂ ਛੁੱਟੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਤੁਹਾਨੂੰ ਸਮਝ ਨਹੀਂ ਆ ਰਹੀ ਕਿ ਤੁਸੀਂ ਇਸ ਗਰਮੀ ਦੀ ਛੁੱਟੀਆਂ ਦੇ ਵਿੱਚ ਕੀ ਕਰੋ, ਤਾਂ ਫਿਕਰ ਨਾ ਕਰੋ। ਸੀਬੀ ਇਨਫੋਟੈਕ ਗੁਰਦਾਸਪੁਰ ਤੁਹਾਡੇ ਲਈ ਲੈ ਕੇ ਆਇਆ ਹੈ ਸਮਰ ਕੈਂਪ। ਇਸ ਸਮਰ ਕੈਂਪ ਦੇ ਵਿੱਚ ਤੁਹਾਨੂੰ ਵਿੱਚ ਤੁਹਾਨੂੰ ਫਨ ਐਕਟੀਵਿਟੀਜ਼ ਦੇ ਨਾਲ ਨਾਲ ਕੰਪਿਊਟਰ ਦੀ ਨੌਲੇਜ ਵੀ ਦਿੱਤੀ ਜਾਏਗੀ, plus spoken English and personality development ਦੀਆਂ ਕਲਾਸਿਸ ਵੀ ਦਿੱਤੀਆਂ ਜਾਣਗੀਆਂ। ਬਾਕੀ ਸਮਰ ਕੈਂਪਸ ਦੇ ਵਿੱਚ ਸਿਰਫ ਫਨ ਐਕਟੀਵਿਟੀਜ਼ ਕਰਾਈਆਂ ਜਾਂਦੀਆਂ ਹਨ, ਲੇਕਿਨ ਸੀਬੀ ਇਨਫੋਟੈਕ ਦੇ ਵਿੱਚ ਤੁਹਾਨੂੰ ਇੱਕ ਤੁਹਾਡੇ ਕਰੀਅਰ ਨੂੰ ਇਨਹੈਂਸ ਕਰਨ ਦਾ ਜਿਹੜਾ ਚਾਂਸ ਆ, ਉਹ ਵੀ ਪ੍ਰੋਵਾਈਡ ਹੋਏਗਾ। ਇਸ ਸਮਰ ਕੈਂਪ ਨੂੰ ਤੁਸੀਂ ਜੁਆਇਨ ਕਰਕੇ ਆਪਣੀ ਕੰਪਿਊਟਰ ਦੀ ਸਕਿੱਲਸ ਇਨਕਰੀਜ਼ ਕਰ ਸਕਦੇ ਹੋ, ਆਪਣੀ ਇੰਗਲਿਸ਼ ਇੰਪਰੂਵ ਕਰ ਸਕਦੇ ਹੋ, ਪਲੱਸ ਤੁਹਾਡੀ ਪਰਸਨੈਲਿਟੀ ਡਿਵੈਲਪਮੈਂਟ ਜਿਹੜੀ ਆ, ਉਹ ਵੀ ਇਨਕਰੀਜ਼ ਹੋਏਗੀ। ਇਹ ਸਮਰ ਕੈਂਪ ਦੀ ਜਿਹੜੀ ਫੀਸ ਹੈ, ਉਹ ਜਸਟ ਦੋ ਹਜ਼ਾਰ ਰੁਪੀਸ ਹੈ। ਰਜਿਸਟ੍ਰੇਸ਼ਨ ਸਟਾਰਟ ਹੋ ਚੁੱਕੀਆਂ ਹਨ ਤੇ ਜਲਦੀ ਤੋਂ ਜਲਦੀ ਆਪਣੀ ਸੀਟਸ ਜਿਹੜੀਆਂ ਇਨਰੋਲਮੈਂਟ ਕਰਾਓ। ਐਂਡ ਇਹ ਵੀਡੀਓ ਨੂੰ ਸੁਣਦੇ ਸਟੂਡੈਂਟਸ ਐਂਡ ਉਹਨਾਂ ਦੇ ਪੇਰੈਂਟਸ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਇਹ ਸਮਰ ਦੀ ਛੁੱਟੀਆਂ ਆਪਣੇ ਬੱਚਿਆਂ ਦੀਆਂ ਵੇਸਟ ਨਾ ਕਰੋ, ਇੱਕ ਵਾਰੀ ਸੀਬੀ ਇਨਫੋਟੈਕ ਜ਼ਰੂਰ ਵਿਜ਼ਿਟ ਕਰੋ। ਇਹ ਸਮਰ ਕੈਂਪ ਦੀ ਜਿਹੜੀ ਫੀਸ ਹੈ, ਉਹ ਮਾਤਰ ਦੋ ਹਜ਼ਾਰ ਰੁਪਏ ਹੈ। ਦੋ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਆਪਣੇ ਬੱਚੇ ਨੂੰ ਇੱਕ ਵਧੀਆ ਪਲੇਟਫਾਰਮ ਜਿਹੜਾ ਵਾ, ਉਹ ਪ੍ਰੋਵਾਈਡ ਕਰ ਸਕਦੇ ਹੋ। ਤੋ ਇੱਕ ਵਾਰੀ ਸੀਬੀ ਇਨਫੋਟੈਕ ਜ਼ਰੂਰ ਵਿਜ਼ਿਟ ਕਰੋ ਐਂਡ ਸਮਰ ਕੈਂਪ।